ਮੈਂ ਸਦਕੇ ਜਾਵਾਂ ਮੇਰੇ ਵੀਰ ਦੇ। ਵੀਰਾ, ਮੈਂ ਤਾਂ ਕਿੱਦੇ ਦਾ ਤੇਰਾ ਰਾਹ ਦੇਖਦੀ ਸੀ। ਭੈਣਾਂ ਤਾਂ ਵੀਰਾਂ ਦੇ ਸਦਾ ਰਾਹ ਦੇਖਦੀਆਂ ਰਹਿੰਦੀਆਂ। ਤੂੰ ਛੇਤੀ ਗੇੜਾ ਮਾਰ ਲਿਆ ਕਰ, ਮੇਰਾ ਨਹੀਂ ਜੀ ਲੱਗਦਾ।
ਓ ਕੀ ਗੱਲ ਹੋ ਗਈ ਕੁੜੀਏ, ਤੂੰ ਐਵੇਂ ਨਾ ਦਿਲ ਹੌਲਾ ਕਰਿਆ ਕਰ, ਕਈ ਵਾਰੀ ਟਾਈਮ ਲੱਗ ਜਾਂਦਾ। ਹੋਰ ਦੱਸ ਵੀਰੇ, ਸਾਰੇ ਮਾਤਾ ਪਿਤਾ ਠੀਕ ਠਾਕ ਆ ਨਾ? ਹੋਰ ਸਭ ਖੈਰ ਸੁੱਖ ਆ? ਚੱਲ ਵਧੀਆ ਹੋ ਗਿਆ ਤੂੰ ਆ ਗਿਆ ਮੇਰੇ ਕੋਲੇ। ਉਹ ਦੋਨੇ ਭੈਣ ਭਾਈਆਂ ਨੇ ਕੀ ਪਖੰਡ ਫੜਿਆ ਹੋਏ ਤੁਸੀਂ? ਦੇਖ ਕੇ ਵੀ ਉਹਨੂੰ ਕਹਦੀ ਆ ਜਾ ਕਰ, ਆ ਜਾ ਕਰ, ਜਿਵੇਂ ਕਿਤੇ ਬਹੁਤ ਕਿਤੇ ਦਾ ਸੰਧਾਰਾ ਲੈ ਕੇ ਆਇਆ ਹੁੰਦਾਗਾ। ਕਿਉਂ ਓਏ ਬਲੱਗਾ?
ਓਏ ਪ੍ਰਾਹੁਣੇ, ਕਿਉਂ ਤੂੰ ਸਾਰਾ ਦਿਨ ਮਜ਼ਾਕ ਕਰਦਾ ਹੁੰਨਾ ਯਾਰ? ਤੇਰੇ ਕੋਲੇ ਮਜ਼ਾਕ ਤੋਂ ਬਿਨਾ ਕੋਈ ਗੱਲ ਹੀ ਨਹੀਂ। ਦਾ ਮਜ਼ਾਕ ਮੈਂ ਕਾਹਦਾ ਕਰਦਾ ਓਏ? ਇਹ ਮੈਂ ਸੱਚੀਆਂ ਗੱਲਾਂ ਹੀ ਕਹਿਣਾਗਾ, ਹੋਰ ਕੀ ਕਹਿਣਾ?
ਚੱਲ ਕੋਈ ਨਾ ਜੀ, ਮੇਰਾ ਵੀਰ ਥੱਕਿਆ ਆਇਆਗਾ, ਕੁੱਕੜ ਕਾਕੜ ਦਾ ਇੰਤਜ਼ਾਮ ਕਰ ਲੋ ਇਹਦੇ ਵਾਸਤੇ।
ਕੁੱਕੜ ਦਾ ਕਿਤੇ ਰੂ ਕੁਛ ਹੋਰ ਲਿਆਦਾ। ਕਹਿੰਦੇ ਹੁੰਦੇ ਨਾ, ਭੈਣ ਘਰ ਭਾਈ ਕੁੱਤਾ, ਸਹੁਰੇ ਘਰ ਜਵਾਈ ਕੁੱਤਾ, ਤੂੰ ਤਾਂ ਮੇਰਾ ਸਾਲਾ ਕੁੱਤਾ ਰੋਜ਼ ਹੀ ਆ ਜਾ।
ਆਹ ਦੇਖ ਲੈ ਭੈਣੇ, ਮੈਨੂੰ ਕੀ ਕਹਿੰਦਾ ਹੈਗਾ। ਜੇ ਮੇਰੇ ਇੱਥੇ ਕੋਈ ਰਿਸ਼ਤਾ ਨਾਤਾ ਫੇਰ ਹੀ ਆਉਣਾ, ਹੋਰ ਨਹੀਂ ਮੈਂ ਕਿਸੇ ਦੇ ਜਾ ਵੜਦਾ। ਇਹ ਦੇਖ ਲੈ, ਇਹਦੀਆਂ ਬਹੁਤ ਗਲਤ ਗੱਲਾਂ ਨੇ।
ਦਾ ਹੋਰ ਦੇ ਜਾ ਕੇ ਮੇਰਾ ਸਾਲਾ ਤੇ ਚਪੇੜਾਂ ਖੜ ਗਿਆ ਰੇ, ਇਹ ਤਾਂ ਤੇਰੀ ਭੈਣ ਆ, ਤੈਨੂੰ ਝੱਲੀ ਜਾਂਦੀ ਹੈਗੀ। ਚੰਗਾ ਜੀ, ਐਵੇਂ ਨਾ ਮੇਰੇ ਵੀਰ ਤੇ ਮੱਚੀ ਜਾਓ। ਇਹ ਤਾਂ ਸਾਰਾ ਦਿਨ ਵੀਰੇ ਐਂ ਕਰਦਾ ਰਹਿੰਦਾ ਬੁੜ ਬੁੜ। ਇਹਨੂੰ ਤਾਂ ਹੋਰ ਕੋਈ ਕੰਮ ਨਹੀਂ ਹੈਗਾ, ਇਹਦਾ ਤੂੰ ਹਰਖ ਨਾ ਕਰੀਂ, ਇਹ ਤਾਂ ਐਵੇਂ ਕੁੱਤਿਆਂ ਵਾਂਗੂ ਟੌਂ ਟੌਂ ਕਰੀ ਜਾਂਦਾ ਰਹਿੰਦਾ, ਬੋਲੀ ਜਾਣ ਦੇ ਇਹਨੂੰ, ਇਹਦੀ ਪਰਵਾਹ ਨਾ ਕਰੀਂ।
ਉਹ ਮੈਨੂੰ ਕੁੜੀਏ ਦੀ ਕੀ ਪਰਵਾਹ ਗੀ, ਤੂੰ ਸਿੱਧੀ ਚਾਹੀਦੀ ਆ ਮੇਰੀ ਭੈਣੇ, ਤੋਂ ਮੈਂ ਟਿੰਡੀਆਂ ਲੈਣੀਆਂ ਨੇ।
ਇਹ ਤਾਂ ਹੈ ਹੀ ਇਹੋ ਜਿਹਾ ਗਾ, ਇਹ ਤਾਂ ਰਿਸ਼ਤੇਦਾਰਾਂ ਤੇ ਐਵੇਂ ਮੱਚਦਾ ਰਹਿੰਦਾ। ਇਹ ਤਾਂ ਕੱਲ ਮਸੱਲਾ ਰਹਿ ਕੇ ਰਾਜੀ ਹੈਗਾ, ਇਹ ਨਹੀਂ ਕਿਸੇ ਨੂੰ ਜਰਦਾ ਹੈਗਾ। ਦਾ ਮੇਰਾ ਸਾਲਿਆ, ਮੇਰੇ ਘਰੇ ਆ ਕੇ ਤੂੰ ਮੈਨੂੰ ਹੀ ਪੁੱਠਾ ਸਿੱਧਾ ਬੋਲੀ ਜਾਂਦਾ ਓਏ, ਤੈਨੂੰ ਮੈਥੋਂ ਡਰ ਨਹੀਂ ਲੱਗਦਾ ਹੈਗਾ? ਮੈਂ ਫਿਰ ਵੀ ਤੁਹਾਡਾ ਪ੍ਰਾਹੁਣਾ ਗਾ, ਮੈਥੋਂ ਮਾੜਾ ਮੋਟਾ ਤਾਂ ਤੈਨੂੰ ਡਰਨਾ ਚਾਹੀਦਾ ਮੇਰੇ ਯਾਰ।
ਓਏ ਡਰਨ ਨੂੰ ਸੁੱਖਿਆ ਤੂੰ ਬਹੁਤ ਯਾਰ ਜਿਉਣਾ ਮੌੜਾਂਗਾ ਵੀ ਮੈਂ ਤੇਥੋਂ ਡਰਾਂ ਯਾਰ।
ਡਰਾਂ ਯਾਰ। ਦਾ ਮੇਰਾ ਸਾਲਿਆ, ਉਹਦੀ ਕੁੜੀ ਆਪਦੀ ਜੌੜੇ ਬੌੜ ਨੂੰ ਵਿਆਹ ਦੇ ਦੇ, ਮੈਨੂੰ ਕਿ ਵਿਆਹੀ ਸੀ।
ਚੱਲ ਐਂ ਕਰ ਬਾਈ, ਆ ਮੈਨੂੰ 20 ਕੁ ਰੁਪਈਏ ਦੇਈਂ, ਮੈਂ ਖੰਡ ਲਿਆਉਣੀ ਆ, ਚਾਹ ਬਣਾ ਲਾਂ ਮੈਂ ਕਰਾਂ, ਦੇ ਦੇ ਮੈਨੂੰ।
ਆ ਦੇ ਦੇ ਓਏ ਤੇਰੀ ਭੈਣ ਨੂੰ 20 ਕੁ ਰੁਪਈਏ, ਥੋੜੇ ਨਹੀਂ ਇਹਦੇ ਕੋਲੇ, ਚਾਹ ਚੂ ਬਣਾ ਲਾਂਗੇ। ਅੱਜ ਮੈਨੂੰ ਜਰਾ ਪੇਮੈਂਟ ਜੀ ਨਹੀਂ ਮਿਲੀ ਹੈਗੀ, ਨਹੀਂ ਤਾਂ ਮੇਰੇ ਕੋਲੇ ਬਥੇਰੇ
ਹੁੰਦੇ ਆ। ਓ ਕੁੜੀਏ, ਜਿਹੜੇ ਮੈਂ ਕਿਰਾਏ ਜੋਗਰੇ ਲਿਆਉਣਾਗਾ, ਤੂੰ ਤਾਂ ਸਾਰੇ ਮੈਥੋਂ ਹੀ ਕਢਾ ਲੈਨੀ ਆ। ਫਿਰ ਜਾਣ ਵੇਲੇ ਮੈਂ ਕਦੇ ਰਾਹ 'ਚ ਕਿਸੇ ਨੂੰ ਹੱਥ ਦੇਊਂ ਵੀ ਮੈਨੂੰ ਚੜ੍ਹਾ ਕੇ ਲੈ ਜਾਓ, ਕਦੇ ਕਿਸੇ ਨੂੰ। ਚੱਲ ਐਂ ਕਰ ਓਏ, ਚੱਲ ਇਹਦੇ ਚਾਹ ਚੂ ਬਣਦੀ ਆ, ਇਹਦੇ ਆਪਾਂ ਖੇਤੋਂ ਕੱਖ ਵੱਢ ਲਿਆਉਣੇ ਆ ਦੋਨੇ ਜਾਣੇ ਪਸ਼ੂਆਂ ਵਾਸਤੇ। ਆ ਨਾ ਮੇਰੀ ਗੱਲ ਸੁਣ ਲਓ ਜੀ, ਮੇਰੇ ਭਾਈ ਨੂੰ ਐ ਨਾ ਕਿਹਾ ਕਰੋ ਵੀ ਭੈਣ ਘਰੇ ਭਾਈ ਕੁੱਤਾ। ਨਾ ਭਾਈ ਭੈਣਾਂ ਕੋਲੇ ਆਉਂਦੇ ਹੁੰਦੇ ਆ, ਫਿਰ ਇਹਦਾ ਮਤਲਬ ਤੁਸੀਂ ਮੇਰੇ ਭਾਈ ਨੂੰ ਕੁੱਤਾ ਸਮਝਦੇ ਹੋ? ਇਹ ਕੁਛ ਨਾ ਤੁਸੀਂ ਇਹਨੂੰ ਬੋਲਿਆ ਕਰੋ।
ਨਾ ਸੁੱਖਿਆ, ਤੂੰ ਆਉਣ ਸਾਰ ਕੱਖਾਂ ਨੂੰ ਕਹਿਤਾ ਓਏ। ਨਾ ਮੈਂ ਤੁਹਾਡਾ ਸੀਰੀ ਰੱਖਿਆ ਹੋਇਆ ਜਰਾ ਵੀ ਤੁਹਾਡੇ ਕੱਖ ਲਿਆਵਾਂ।
ਚੱਲ ਕੋਈ ਨਾ ਬਾਈ, ਥੱਬਾ ਕੁ ਵਢਾ ਲਿਆ ਇਹਦੇ ਨਾਲ, ਇਹ ਕੱਲਾ ਔਖਾ ਹੋਊਗਾ। ਇਹਦਾ ਹਰਨੀਆਂ ਦਾ ਆਪਰੇਸ਼ਨ ਜਿਹਾ ਕਰਾਇਆ ਹੋਇਆ, ਇਹ ਤੋਂ ਕੱਲੇ ਤੋਂ ਚੱਕੇ ਨਹੀਂ ਜਾਂਦੇ ਹੈਗੇ ਤੂੰ।
ਉਹ ਮੇਰਿਆ ਸਾਲਿਆ, ਸੀਰੀਆਂ ਦੀ ਤਾਂ ਬਹੁਤ ਇੱਜ਼ਤ ਹੁੰਦੀ ਆ, ਉਹ ਤਾਂ ਕੰਮਕਾਰ ਵਾਲੇ ਹੁੰਦੇ ਆ ਨਾ, ਤੂੰ ਆਪਦੇ ਆਪ ਨੂੰ ਸੀਰੀਆਂ ਨਾਲ ਰਲਾਤਾ। ਸੀਰੀ ਤੇਰੇ ਵਰਗੇ ਹੁੰਦੇ, ਉਹ ਤਾਂ ਬਹੁਤ ਵਧੀਆ ਹੁੰਦੇ ਆ ਸੀਰੀ ਤਾਂ।